ਆ ਜਾਓ ਜੀ, ਆ ਜਾ। ਕਰੇਲੇ ਬਣਨੇ ਅੱਜ, ਕਰੇਲੇ ਫਰਾਈ ਹੁੰਦੇ ਆ ਜੀ। ਅੱਜ ਕਰੇਲੇ ਬਣਨੇ ਆ, ਅੱਜ ਕਰੇਲੇ ਫਰਾਈ ਹੁੰਦੇ ਆ। ਅੱਜ ਕਰੇਲੇ ਬਣਾਉਣੇ ਆ ਆਪਾਂ, ਮਾਈ ਫੇਵਰੇਟ ਕਰੇਲੇ, ਮੇਰੇ ਫੇਵਰੇਟ ਆ ਕਰੇਲੇ, ਮੇਰੇ ਫੇਵਰੇਟ ਆ। ਅੱਜ ਬਣੂ ਕਰੇਲੇ ਤੇ ਲੱਗੂ ਉਹਨਾਂ ਨੂੰ ਤੜਕਾ ਤੇ ਬਣੂ ਮੁਰਗੇ ਵਰਗੇ ਬਣਾਉਣੇ ਆਪਾਂ। ਦੇਖੀ ਬਸ ਇੰਨਾ ਇਹਨਾਂ ਨੂੰ ਤੜੀ ਤੜੀ ਨਹੀਂ ਲੱਗਦੀ, ਤੜੀ ਤੜੀ ਹੈ ਨਾ, ਇਹਨਾਂ ਨੂੰ ਤੜੀ ਨਹੀਂ ਲੱਗਣੀ ਹੈਗੀ। ਤੜੀ ਹੁੰਦੀ ਕਿ ਤਰੀ ਹੁੰਦੀ ਹੈ ਹੈ ਨਾ, ਬਸ ਆਪਾਂ ਉਹ ਨਹੀਂ ਲਾਣੀ ਇਹਨਾਂ ਨੂੰ। ਬਸ ਇਹ ਦੋ ਕਹਾਣੀਆਂ ਹੋਰ ਪਈਆਂ, ਇਹ ਖਾਣੇ ਆਪਣੇ ਇਕੱਲੇ ਨੇ ਜਾਂ ਦੇਖ ਲਾ। ਕਰੇਲੇ ਬਣਨ ਡਏ ਆ ਜੀ, ਠੀਕ ਆ ਜੀ। ਆਪਣਾ ਹੀਟਰ ਪਿਆ ਆ, ਹੀਟਰ ਖਰਾਬ ਹੋ ਗਿਆ, ਹੁਣ ਇਹਦਾ ਥੋੜ੍ਹਾ ਜਿਹਾ ਆਪਰੇਸ਼ਨ ਕਰਨਾ ਪੈਣਾ ਮੈਨੂੰ, ਹੈ ਨਾ, ਆਪਰੇਸ਼ਨ ਕਰਨਾ ਜ਼ਰੂਰੀ ਇਹਦਾ। ਆਹ ਕਰੇਲੇ ਆਪਣੇ ਪਏ ਆ, ਉਹ ਫਰਾਈ ਕੀਤੇ ਪਏ ਆ। ਗੰਦ ਬਹੁਤ ਪਿਆ ਆ, ਪਰ ਕੋਈ ਚੱਕਰ ਨਹੀਂ ਹੈਗਾ, ਘ- ਘਰਾਂ ਦੇ ਵਿੱਚ ਗੰਦੇ ਪੈਂਦੇ ਹੁੰਦਾ। ਹੋਰ ਸੁਣਾਓ ਤੁਸੀਂ ਅੱਜ ਕੀ ਬਣਾਇਆ, ਸਾਰੇ ਦੱਸਿਓ, ਠੀਕ ਹੈ। ਮਾਈ YouTube family, आज तुम लोगों ने क्या बनाया है घर में, सभी भाई बताना, ठीक है ਭਾਈ। ਮੈਂ ਤਾਂ ਛੜਾ ਬੰਦਾ ਆ, ਮੈਂ ਤਾਂ ਇਕੱਲਾ ਬਣਾਉਣਾ, ਠੀਕ ਆ। ਹਾਂ, ਚੈੱਕ ਕਰੋ, ਚੈੱਕ। ਹੁਣ ਇਹਨਾਂ ਨੂੰ ਛੇੜਨਾ ਨਹੀਂ ਆਪਾਂ, ਠੀਕ ਆ। ਕਰੇਲਿਆਂ ਨੂੰ ਹੁਣ ਲੱਗਿਆ ਫਰਾਈ ਹੋਣ, ਠੀਕ ਆ ਜੀ। ਲੋ ਜੀ, ਆਪਣਾ ਹੀਟਰ ਹੋ ਗਿਆ ਠੀਕ ਤੇ ਆਪਾਂ ਠੀਕ ਕਰ ਲਿਆ ਹੀਟਰ, ਠੀਕ ਆ ਨਾ। ਆਹ ਹੁਣ ਰੱਖਤਾ ਚੁੱਲ੍ਹਾ ਆਪਾਂ ਸਾਈਡ ਤੇ ਸਿਲੰਡਰ, ਤੇ ਆਪਾਂ ਹੀਟਰ ਠੀਕ ਕਰ ਲਿਆ ਹੁਣ, ਠੀਕ ਆ, ਚੱਲਦਾ ਹੁਣ ਹੀਟਰ ਤੇ ਆਪਾਂ ਬਣਾਵਾਂਗੇ, ਠੀਕ ਆ। ਤੇ ਆ ਮਾਲ ਪੱਤਾ ਪਿਆ ਇਹਦੇ 'ਚ, ਚੈੱਕ ਕਰੋ, ਠੀਕ ਆ। ਲਾਲ ਹੋਏ ਤੇ ਕੱਢਾਂਗੇ ਐਨ ਲਾਲ ਹੋਏ ਤੇ। ਹਲੇ ਆਪਾਂ ਪਿਆਜ਼ ਕੱਟਣੇ ਆ, ਹਨਾ, ਪਹਿਲਾਂ ਭੁੰਨ ਲਈਏ, ਫਿਰ ਪਿਆਜ਼ ਕੱਟ ਲਾਂਗੇ ਨਾ ਭੁੰਨ ਕੇ, ਜਦ ਤੱਕ ਇਹਨਾਂ ਦਾ ਤੇਲ ਤੂਲ ਨਿਕਲ ਜਾਣਾ ਸਾਰਾ, ਹਨਾ। ਤੇ ਆਪਾਂ ਇਹਦੇ 'ਚ ਬਣਾਉਣੇ ਆ, ਇਹ ਤੇਲ ਕੱਢ ਕੇ ਆਪਾਂ ਉਹ ਗੜਵੀ 'ਚ ਪਾ ਲੈਣਾ ਛੋਟੀ 'ਚ, ਇਹਦੇ 'ਚ ਬਣ ਜਾਣੇ ਆ, ਹਨਾ। ਫਿਰ ਆਪਾਂ ਬਣਾਉਣੀ ਆ ਰੋਟੀ। ਨੰਨੀ ਸੀ ਜਾਨ ਕਿੱਧਰ ਕੋ ਜਾਏ ਹਨਾ। ਹੋਰ ਮੇਰੇ ਚਾਨ ਚ ਇੱਥੇ ਬਹੁਤ ਆ, ਪਰ ਕੋਈ ਹੈਲਪ ਨਹੀਂ ਕਰਦਾ ਹੈਗਾ, ਗਰੀਬ ਬੰਦੇ ਦੀ ਕੀ ਕਰਾਂ ਦੱਸ ਹੈਂ। ਕੱਢ ਲਈਏ ਨਾ, ਹੋ ਗਏ ਨਾ ਲਾਲ, ਕੱਢ ਲਈਏ ਦੱਸੋ, ਹਨਾ। ਇੱਦਾਂ ਦੇ ਲਾਲ ਹੋ ਜਾਂਦੇ ਨਾ, ਚੱਕ ਹੋ ਗਿਆ।
ਤੇ ਕਰੇਲੇ ਆਪਾਂ ਬਣਾਉਂਦੇ ਅੱਜ। ਕਰੇਲੇ ਫਰਾਈ ਕਰਕੇ, ਮੈਨੂੰ ਮੇਰੀ ਸਹੇਲੀ ਕਹਿੰਦੀ ਫਰਾਈ ਕਰ ਲਈ ਪਹਿਲਾਂ, ਫਰਾਈ ਕਰਕੇ ਕਹਿੰਦੀ ਛੇਤੀ ਬਣ ਜਾਣੇ। ਮੈਂ ਕਿਹਾ ਠੀਕ ਆ ਜੀ। ਮੇਰੇ ਸੋਹਣੇ ਸੋਹਣੇ ਕਹਿੰਦੇ ਪਤਾ ਤੁਹਾਨੂੰ। ਤੇ ਆ ਬੀਜ ਰਹਿ ਗਏ ਵਿੱਚ, ਬੀਜ ਆਪਾਂ ਅਗਲੀ ਵਾਰ ਕੱਢ ਦੇਣੇ ਸਾਰੇ, ਹਨਾ। ਤੇ ਆਪਾਂ ਪਾਈਏ ਹੁਣ ਦੂਜੀ ਘਾਣੀ, ਹਨਾ। ਇੱਕ ਘਾਣੀ ਬਚ ਜਾਣੀ ਹੋਰ, ਇੱਕ 'ਚ ਪੈ ਜਾਣ, ਇੱਕ 'ਚ ਪੈ ਜਾਣ ਤਾਂ ਵਧੀਆ ਗੱਲ ਹਨਾ। ਪੈ ਗਏ ਜੀ, ਇੱਕ 'ਚ ਪੈ ਗਏ ਸਾਰੇ, ਭਾਂਡੇ ਖੜਕਦੇ ਆ, ਹਨਾ। ਲੋ ਜੀ, ਕਰੇਲੇ ਆਪਣੇ ਪੈ ਗਏ ਇੱਕ 'ਚ, ਹਨਾ। ਤੇ ਜਾਤੀ ਇਹ ਹੁਣੇ ਜਾਤੀ ਆਪਾਂ ਕੱਟਦੇ ਹਾਂ ਤੁੜਕਾ, ਠੀਕ ਆ ਜੀ। ਓਕੇ ਬਾਏ, ਹੁਣ ਆਪਾਂ ਬਣਾਵਾਂਗੇ ਕੱਲ੍ਹ ਨੂੰ ਫੇਰ ਬਲੌਗ, ਠੀਕ ਆ ਜੀ।